ਬਹੁਤ ਹੀ ਛੋਟੀ ਉਮਰ ਦਾ ਬੱਚਾ ਸੀ।
ਤਾਂ ਇੱਕ ਪਾਸੇ ਜਿੱਥੇ ਮੌਨਸੂਨ ਦੇ ਮੀਂਹ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਇਹ ਮੀਂਹ ਇੱਕ ਪਰਿਵਾਰ ਤੇ ਕਹਿਰ ਬਣ ਕੇ ਟੁੱਟਿਆ ਹੈ। ਜੀ ਹਾਂ, ਮੀਂਹ ਕਾਰਨ ਘਰ ਦੀ ਛੱਤ ਡਿੱਗੀ ਹੈ। ਗਰੀਬ ਪਰਿਵਾਰ ਦੇ ਘਰ ਦੀ ਛੱਤ ਇਸ ਮੀਂਹ ਕਾਰਨ ਡਿੱਗ ਗਈ, ਜਿਸ ਕਾਰਨ ਇੱਕ ਪੰਜ ਸਾਲ ਦੇ ਬੱਚੇ ਦੀ ਮੌਤ ਹੋ ਗਈ। ਉੱਥੇ ਹੀ ਦੋ ਹੋਰ ਵੀ ਇਸ ਘਟਨਾ ਦੌਰਾਨ ਮਲਬੇ ਹੇਠ ਦਬੇ ਗਏ, ਜਿਨ੍ਹਾਂ ਨੂੰ ਬੜੀ ਮੁਸ਼ਕਿਲ ਦੇ ਨਾਲ ਬਾਹਰ ਕੱਢਿਆ ਗਿਆ। ਦੋਵੇਂ ਬੇਹੱਦ ਜ਼ਖਮੀ ਹਾਲਤ 'ਚ ਨੇ, ਜਿਨ੍ਹਾਂ ਨੂੰ ਕਿ ਹੁਣ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਉਧਰ ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਪਿੰਡ ਵਿੱਚ ਇਸ ਘਟਨਾ ਤੋਂ ਬਾਅਦ ਸੋਗ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਅਟਾਰੀ ਦੇ ਆਉਂਦੇ ਅਧੀਨ ਪਿੰਡ ਖੈਰਾਬਾਦ ਵਿੱਚ ਇੱਕ ਗਰੀਬ ਪਰਿਵਾਰ ਦਾ ਜੋ ਕੋਠਾ ਸੀ ਉਹ ਡਿੱਗ ਗਿਆ, ਜਿਹਦੇ ਵਿੱਚ ਬਹੁਤ ਹੀ ਦਰਦਨਾਕ ਦੋ ਬੱਚੇ ਸਨ ਜਿਨ੍ਹਾਂ ਦੇ ਵਿੱਚ ਗੰਭੀਰ ਜ਼ਖਮੀ ਹੋਏ। ਦੇਖ ਸਕਦੇ ਹਾਂ ਕਿ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਆ। ਉਸ ਦਾ ਭਿਆਨਕ ਮੰਜ਼ਰ ਜਿਹੜਾ ਵਾ ਉਸ ਤਰ੍ਹਾਂ ਬਹੁਤ ਹੀ ਛੋਟੀ ਉਮਰ ਦਾ ਬੱਚਾ ਸੀ।
ਤੇ ਅੰਮ੍ਰਿਤਸਰ ਦੇ ਪਿੰਡ ਖੈਰਾਬਾਦ 'ਚ ਮੀਂਹ ਕਾਰਨ ਇੱਕ ਘਰ ਦੀ ਛੱਤ ਡਿੱਗ ਗਈ, ਜਿਸ ਕਾਰਨ ਇੱਕ ਪੰਜ ਸਾਲਾ ਬੱਚੇ ਦੀ ਛੱਤ ਦੇ ਥੱਲੇ ਦਬਣ ਕਾਰਨ ਮੌਤ ਹੋ ਗਈ ਹੈ। ਛੱਤ ਡਿੱਗਣ ਕਾਰਨ ਇੱਕ ਨੌਜਵਾਨ ਅਤੇ ਦੋ ਹੋਰ ਬੱਚੇ ਮਲਬੇ ਹੇਠ ਦਬ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਗਈ। ਜ਼ਖਮੀਆਂ ਵਿੱਚ ਮ੍ਰਿਤਕ ਬੱਚੇ ਦੀ ਭੈਣ ਫਾਜ਼ਲਪ੍ਰੀਤ ਕੌਰ ਅਤੇ ਉਸ ਦਾ ਚਾਚਾ ਵਿਸ਼ਾਲਦੀਪ ਸਿੰਘ ਸ਼ਾਮਿਲ ਸੀ, ਜਿਸ ਦੀ ਕਿ ਉਮਰ ਕਰੀਬ ਵੀਹ ਸਾਲ ਦੱਸੀ ਗਈ ਹੈ। ਘਟਨਾ ਸਮੇਂ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਮ੍ਰਿਤਕ ਬੱਚੇ ਦੇ ਮਾਤਾ-ਪਿਤਾ ਘਰ ਤੇ ਨਹੀਂ ਸੀ, ਦੋਵੇਂ ਕੰਮ ਲਈ ਬਾਹਰ ਗਏ ਹੋਏ ਸੀ। ਇਸ ਦੌਰਾਨ ਪਿੱਛੋਂ ਇਸ ਗਰੀਬ ਪਰਿਵਾਰ ਦਾ ਕੱਚਾ ਕੋਠਾ ਥੱਲੇ ਆ ਡਿੱਗਦਾ ਹੈ, ਜਿਸ ਕਾਰਨ ਇੱਕ ਨੌਜਵਾਨ ਸਣੇ ਦੋ ਬੱਚੇ ਇਸ ਦੀ ਚਪੇਟ ਵਿੱਚ ਆ ਜਾਂਦੇ ਨੇ। ਹਾਲਾਂਕਿ ਪਿੰਡ ਵਾਸੀਆਂ ਵੱਲੋਂ ਮਿਲ ਕੇ ਇਹਨਾਂ ਨੂੰ ਬਾਹਰ ਕੱਢਿਆ ਗਿਆ, ਪਰ ਉਦੋਂ ਤੱਕ ਇੱਕ ਬੱਚੇ ਗੁਰਫਤਿਹ ਸਿੰਘ ਦੀ ਮਲਬੇ ਹੇਠ ਦਬਣ ਕਾਰਨ ਮੌਤ ਹੋ ਗਈ ਸੀ।
ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲੱਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਜੀ।
ਕਿੰਨੀ ਏਜ ਸੀ ਉਹਦੀ?
ਛੇ ਛੇ ਸੱਤ ਸਾਲ ਦੇ ਹੈਗੇ ਹੈਂ। ਨਹੀਂ, ਉਮਰ
ਨਹੀਂ, ਉਮਰ ਮੁੱਟੇ ਬੱਚੇ ਦੀ ਉਮਰ ਪੰਜ ਕੁ ਸਾਲ, ਚਾਰ ਪੰਜ ਸਾਲ ਛੋ- ਛੋਟਾ ਬੱਚਾ ਜੀ।
ਪੰਜ ਛੇ ਸਾਲ ਦਾ ਹੈਗਾ ਜੀ, ਛੇ ਸਾਲ ਦਾ ਹੈਗਾ ਜੀ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਆ, ਉਹਦੀ ਕਿੰਨੀ ਕੁ ਉਮਰ ਆ?
ਉਹ ਤੀਹ ਸਾਲ ਦਾ ਹੈਗਾ ਜੀ ਬੱਚਾ।
ਅਸੀਂ ਭਾਈ ਇੱਥੇ ਅੰ- ਅੰਦਰ ਬੈਠੇ, ਨਾਲ ਹੀ ਆਪ- ਆਪਣਾ ਘਰ ਆ। ਇਹਦਾ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ, ਤਿੰਨ ਬੱਚੇ।
ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ। ਉਸ ਤੋਂ ਬਾਅਦ ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ, ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐ ਗੱਡ ਦੀ ਪੱਟੀ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਇਹ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
ਚਾਰ ਪੰਜ ਸਾਲ ਸਰੀ ਜੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਹੈ?
ਹਾਂਜੀ ਹਾਂਜੀ, ਉਹਦੀਆਂ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹ- ਉਹਨੂੰ ਦੱਬ ਆਈ ਵੀ।
ਉਹਦਾ- ਉਹ ਦਾਖਲਾ?
ਹੱਡੀ ਕਰੈਕ ਹੋ ਗਈ ਉਹਦੀ ਹੱਸ ਦੀ। ਹਾਂਜੀ ਹਾਂਜੀ, ਇੱਕ ਲੱਤ ਦੀ ਸੱਟ ਲੱਗੀ।
ਤਾਂ ਜਾਣਕਾਰੀ ਮੁਤਾਬਕ ਬੱਚੇ ਦੀ ਮਾਂ ਨੀਲਮ ਇੱਕ ਪ੍ਰਾਈਵੇਟ ਸਕੂਲ ਵਿੱਚ ਅਧਿਆਪਕਾ ਹੈ। ਨੀਲਮ ਆਪਣੇ ਪਤੀ ਨਾਲ ਪਹਿਲਾਂ ਕਿਸੇ ਕੰਮ ਗਈ ਹੋਈ ਸੀ ਅਤੇ ਫਿਰ ਉਸ ਤੋਂ ਬਾਅਦ ਉਸ ਨੇ ਉੱਥੋਂ ਹੀ ਸਕੂਲ ਜਾਣਾ ਸੀ, ਪਰ ਇਸ ਦੌਰਾਨ ਪਿੱਛੋਂ ਇਹ ਪੂਰਾ ਘਟਨਾਕ੍ਰਮ ਵਾਪਰ ਜਾਂਦਾ ਹੈ। ਘਰ ਦੇ ਇੱਕ ਨੌਜਵਾਨ ਸਣੇ ਦੋ ਬੱਚੇ ਮਲਬੇ ਹੇਠ ਦਬ ਜਾਂਦੇ ਨੇ, ਜਿਨ੍ਹਾਂ ਨੂੰ ਕਿ ਪਿੰਡ ਵਾਸੀਆਂ ਵੱਲੋਂ ਬਾਹਰ ਕੱਢਿਆ ਜਾਂਦਾ ਹੈ। ਉਧਰ ਪਿੰਡ ਵਾਸੀਆਂ ਵੱਲੋਂ ਪੰਚਾਇਤ ਤੇ ਵੀ ਸਵਾਲ ਚੁੱਕੇ ਗਏ ਨੇ ਕਿ ਆਖਿਰ ਇੰਨਾ ਗਰੀਬ ਪਰਿਵਾਰ ਅਤੇ ਇੰਨਾ ਕੱਚਾ ਘਰ ਹੋਣ ਦੇ ਬਾਵਜੂਦ ਇਹਨਾਂ ਨੂੰ ਘਰ ਕਿਉਂ ਨਹੀਂ ਬਣਾ ਕੇ ਦਿੱਤਾ ਗਿਆ। ਫਿਲਹਾਲ ਪਿੰਡ ਵਾਸੀਆਂ ਅਤੇ ਪਰਿਵਾਰ ਨੇ ਲੋਕਾਂ ਅੱਗੇ ਇਸ ਗਰੀਬ ਪਰਿਵਾਰ ਲਈ ਮਕਾਨ ਬਣਾਉਣ ਵਿੱਚ ਸਹਾਇਤਾ ਕਰਨ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.